ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਮੈਂ ਆਪਦੇ ਪਿੰਡ ਦੇ ਵਿੱਚ ਮੁੱਦਕੀ ਸ਼ਹਿਰ ਦੇ ਵਿੱਚ ਮਿੱਤਰੋ ਇਸ ਟਾਈਮ ਮੌਜੂਦ ਆ। ਮੁੱਦਕੀ ਬਾਜ਼ਾਰ ਦੇ ਵਿੱਚ ਆ ਕੇ, ਆ ਗਲੀ ਕਿਹੜੀ ਆ ਗਈ ਬਈ ਆਪਣੀ? ਆ ਡਾਕਟਰ ਬਾਠ ਵਾਲੀ ਗਲੀ ਮੁੜ ਕੇ ਤੇ ਬਾਈ ਗੁਰਮੇਲ ਸਿੰਘ ਭਾਣੇ ਵਾਲੇ ਬਾਈ ਦੇ ਘਰੇ ਤੁਸੀਂ ਆਉਣਾ, ਤੇ ਨਾਲ ਦੀ ਨਾਲ ਬਾਈ ਝੋਟੀ ਦਾ ਵੇਚਣੀ ਵੇਚਣੀ ਹੈ।
ਡਾਕਟਰ ਬਾਠ।
ਤੇ ਬਾਈ ਦਾ ਜਿਹੜਾ ਕੰਮ ਹੈਗਾ ਆਹ ਗਾਡਰ ਗੂਡਰ ਜਿਹੜੇ ਟਾਇਰ ਲਾਉਂਦੇ ਹੁੰਦੇ, ਜਿਵੇਂ ਲੈਟਰ ਪਾਉਣ ਵਾਲਾ ਸਮਾਨ ਹੁੰਦਾ, ਸਾਰਾ ਹੈਗਾ ਬਾਈ ਕੋਲੇ। ਉਹ ਵੀ ਜੇ ਕਿਸੇ ਭਰਾ ਨੂੰ ਚਾਹੀਦਾ ਹੋਇਆ ਤਾਂ ਬਾਈ ਨਾਲ ਸੰਪਰਕ ਕਰ ਲਿਆ ਜੇ ਵੀਰੇ, ਕਿਉਂਕਿ ਕਈ ਵਾਰੀ ਆਪਾਂ ਨੂੰ ਐ ਹੁੰਦਾ ਵੀ ਲੈਟਰ ਦੇ ਉੱਤੇ ਆ ਕੇ ਰੇਟ ਜਾਇਜ਼ ਹੁੰਦਾ ਬਾਈ ਦਾ, ਦੂਜਿਆਂ ਨਾਲੋਂ ਰੇਟ ਵੀ ਤੁਹਾਨੂੰ ਬਿਲਕੁਲ ਘੱਟ ਤੇ ਮਿਲੂਗਾ। ਨਵਾਂ ਸਾਰਾ ਸਮਾਨ ਆ, ਇਹ ਨਹੀਂ ਹੈਗਾ ਵੀ ਚੱਲਿਆ ਹੋਇਆ ਸਮਾਨ। ਥੋੜਾ ਟਾਈਮ ਪਹਿਲਾਂ ਬਾਈ ਨੇ ਸਾਰਾ ਸਮਾਨ ਜਿਹੜਾ ਪਾਇਆ ਵਾ, ਹਨਾ ਬਾਈ? ਹੁਣ ਬੁੱਕੀ ਬੁੱਕੀ ਆ ਸਾਰਾ ਗੇਟ।
ਹਾਂ, ਬੁੱਕ ਬੁੱਕ ਹੀ ਹੈ ਸਾਰਾ।
ਠੀਕ ਹੈ ਬਾਈ, ਚਲੋ ਸ਼ੁਕਰ ਆ ਰੱਬ, ਨਵਾਂ ਸਮਾਨ ਆ ਬਾਈ ਤੇਰੇ। ਅੱਛਾ ਹੋਰ ਗੁਰਮੇਲ ਬਾਈ, ਘਰ ਪਰ ਸਭ ਚੜ੍ਹਦੀ ਕਲਾ ਦੇ ਵਿੱਚ ਹੈ?
ਹਾਂ, ਠੀਕ ਠਾਕ, ਵਧੀਆ ਬਾਈ।
ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਬਾਈ।
ਹਾਂ ਹਾਂ, ਵਧੀਆ। ਸਤਿ ਸ਼੍ਰੀ ਅਕਾਲ।
ਠੀਕ ਹੈ। ਅੱਛਾ ਗੁਰਮੇਲ ਬਾਈ, ਘਰ ਤਾਂ ਆ ਗਿਆ ਆਪਣੀ ਬਾਠ ਵਾਲੀ ਗਲੀ ਦੇ ਵਿੱਚ, ਹਨਾ?
ਹਾਂਜੀ, ਹਾਂ, ਐਂਡ ਤੇ ਜਮਾ।
ਐਂਡ ਤੇ ਹੀ ਆ ਗਿਆ ਹਨਾ? ਭਾਣੇ ਵਾਲੇ ਹੀ ਪੁੱਛ ਲੈਣਾ ਨਾ ਗੁਰਮੇਲ ਭਾਣੇ।
ਹਾਂ, ਭਾਣੇ ਵਾਲੇ।
ਹਾਂ ਅੱਛਾ ਗੁਰਮੇਲ ਬਾਈ, ਭਾਣੇ ਵਾਲੇ ਫਿਰ ਭਾਣਿਓ ਆਏ ਸੀ ਤੁਸੀਂ?
ਹਾਂ, ਪਹਿਲਾ ਪੁਰਾਣਾ ਪਿੰਡ ਬਜ਼ੁਰਗਾਂ ਦਾ।
ਆਹ ਭਾਣੇ ਜਿਹੜਾ ਫਰੀਦ, ਠੀਕ ਹੈ ਠੀਕ ਹੈ, ਗੁਆਂਢੀ ਹੋਈ ਉੱਠ ਗਿਆ।
ਹਾਂ, ਫਰੀਦਕੋਟ।
ਠੀਕ ਹੈ। ਅੱਛਾ ਝੋਟੀ ਵੇਚਣੀ ਆਪਾਂ ਹਨਾ, ਇਹ ਕਿੰਨਵਾਂ ਸੂਆ ਬਾਈ?
ਪਹਿਲੇ ਸੂਏ।
ਪਹਿਲਾਂ ਨਹੀਂ ਹੈ। ਕਿੰਨੇ ਦਿਨ ਬਾਕੀ ਆ ਜਾਂਦੇ ਬਾਈ?
ਇਹਦੇ ਚਾਰ ਦਿਨ ਬਾਕੀ ਹੈ ਹਜੇ।
ਛੇ ਤਰੀਕ ਨੂੰ ਦਿਨ ਪੂਰੇ ਆ, ਅੱਜ ਦੋ ਨੂੰ ਵੀਡੀਓ ਬਣਾ ਰਹੇ ਆਪਾਂ ਹਨਾ ਬਾਈ।
ਹਾਂਜੀ ਹਾਂਜੀ।
ਤੇ ਚੋਣ ਚਾਣ ਮੰਨ ਲਾ ਦੂਜਾ ਲੇਵਾ ਲੂਵਾ ਤਾਂ ਹਜੇ ਹੁਣ ਬਣਾ ਗਈ। ਮਾਂ ਦਾ ਕਿਵੇਂ ਰਿਕਾਰਡ ਇਹਦਾ ਦੁੱਧ ਦਾ?
ਮਾਂ ਮਾਂ ਦਾ ਇਹਦਾ ਸੀਗਾ ਚੌਦਾਂ ਕਿਲੋ ਦਾ।
ਇਹਦੀ ਮਾਂ ਦਾ ਹੈ।
ਹਾਂਜੀ।
ਅੱਛਾ ਇਹਦਾ ਆਪਦਾ ਟੀਕੇ ਟੂਕੇ ਦਾ ਪਤਾ ਕੋਈ ਕਿ ਨਹੀਂ ਬਾਈ?
ਨਹੀਂ, ਇਹ ਝੋਟੇ ਤੋਂ ਬਣੀ।
ਠੀਕ ਹੈ ਬਈ, ਦੰਦ ਦੰਦ ਵੀ ਵਿਖਾ ਗਈ ਬਈ ਇਹ ਤਾਂ ਕਰਮ ਵਾਲੀ ਹਨਾ ਆਪ ਹੀ। ਅੱਛਾ ਇੱਕ ਗੱਲ ਹੋਰ ਆ ਬਾਈ, ਇਹਦਾ ਰੇਟ ਕੀ ਰੱਖਿਆ ਫਿਰ?
ਰੇਟ ਇਹਦਾ ਇੱਕ ਦਸ।
ਇੱਕ ਦਸ ਮਾਨਤਾਨ ਵਿੱਚੋਂ ਬਾਈ।
ਮਾਨਤਾਨ ਕਰ ਦਾਂਗੇ।
ਠੀਕ ਹੈ ਬਾਈ, ਕੱਢ ਤੋਰਿਓ ਮਾੜਾ ਜਿਹਾ, ਖੋਲਿਆ ਇਹਨੂੰ ਬਾਈ। ਲੈ ਵੀ ਮਿੱਤਰੋ, ਬਾਈ ਉਹਨਾਂ ਨੇ ਕੈਮਰਾ ਵੀ ਸਾਡੇ ਉੱਤੇ ਫੋਕਸ ਕਰਤਾ, ਉਧਰਲਾ ਪਹਿਲਾਂ ਉਧਰ ਸੀਗਾ, ਹੁਣ ਵੀਡੀਓ ਬਣਾਉਣ ਦੀ ਵੇਖਣਗੇ ਨਾ। ਆਹ ਵੇਖ ਲਓ ਬਾਈ, ਠੀਕ ਆ। ਹਾਂ ਆਹ ਲਾ ਵੀਰੇ। ਹੂੰ ਬਹੁਤ ਜਿਹੜੀ ਸੋਹਣੀ ਸੁਨੱਖੀ ਝੋਟੀ ਆ ਬਾਈ, ਗੋਲ ਮਟੋਲ ਪਈ ਆ, ਲੇਵਾ ਲੂਵਾ ਵੀ ਬਹੁਤ ਚੰਗਾ ਕਰਮਾਂ ਵਾਲੀ ਦਾ ਬਾਈ। ਹਾਂ ਬਾਕੀ ਬਾਈ ਐਨ ਤੁਰਦੀ ਤਰਦੀ ਮੱਲਾਂ ਵਾਂਗੂ ਆ, ਹੈ ਛੋਟੀ ਦਰਮਿਆਨੀ ਆ, ਪਰ ਝੋਟੀ ਦਾ ਟਿਕਾਣਾ ਟਿਕੂਣਾ ਬਹੁਤ ਚੰਗਾ ਹਨਾ। ਬਣੂਗੀ ਚੰਗੀ ਮੈਂ ਬਾਈ, ਜਿਹੜਾ ਵੀ ਭਰਾ ਲੈ ਜਾਊਗਾ ਨਾ, ਯਾਦਗਾਰੀ ਮੈਂ ਬਣ ਜਾਣੀ ਆ ਘਰੇ ਤੁਹਾਡੇ ਵੀਰੇ, ਕਿਉਂਕਿ ਇੱਕ ਤਾਂ ਬਈ ਆਰਡਰ ਦੀ ਕੁਆਲਿਟੀ ਬਹੁਤ ਚੰਗੀ ਆ ਝੋਟੀ ਦੀ। ਬਾਕੀ ਹਜੇ ਦਿਨ ਪਏ ਆ। ਰੇਟ ਇੱਕ ਲੱਖ ਦਸ ਹਜ਼ਾਰ ਰੁਪਈਆ, ਨੀਲੀ ਰਾਵੀ ਨੂੰ ਟੱਚ ਪੈਂਦੀ, ਗ੍ਰੇਡਡ ਮੱਝਾਂ ਦੇ ਵਿੱਚ ਆਉਂਦੀ ਆ ਵੀਰੇ। ਹਾਂ ਇੱਕ ਗੱਲ ਆ, ਝੋਟੀ ਦੁੱਧ ਦਸ ਗਿਆਰਾਂ ਕਿਲੋ ਦਊਗੀ ਪਹਿਲੇ ਸੂਏ ਦੇ ਵਿੱਚ ਹੀ, ਇਹ ਮੈਂ ਦੱਸ ਦਿੰਦਾ, ਕਿਉਂਕਿ ਬਈ ਲੇਵਾ ਦੀ ਬਣਤਰ, ਲੇਵੇ ਦੀ ਕੁਆਲਿਟੀ, ਆਰਡਰ ਦੀ ਬਣਤਰ, ਪੁੜਾ ਪਾੜਾ ਝੋਟੀ ਦਾ ਬਹੁਤ ਸੋਹਣਾ ਵਾ। ਬਾਕੀ ਸੀਲ ਠੰਡੀ ਵੀ ਆ ਬਈ, ਥੋੜਾ ਜਿਹਾ ਉਪਰਾ ਕਰਦੀ, ਬਾਹਲਾ ਨਹੀਂ। ਆਹ ਵੇਖੋ ਬਈ ਥਣ ਲੇਵਾ ਕਰਾਂ ਦੀ ਹੁਣ ਪਹਿਲਣ ਕੱਟੀ ਆ। ਤੇ ਰੇਟ ਇਹਦਾ ਹੈਗਾ ਬਈ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ। ਤੇ ਨੰਬਰ ਬਾਈ ਗੁਰਮੇਲ ਕਿੰਨਾ ਆ ਗਿਆ ਆਪਣਾ?
ਚੁਰਾਨਵੇਂ ਛੇ ਤੇਤੀ ਇਕਾਨਵੇਂ ਚਾਰ ਅਠੱਤੀ।
ਜੀ ਇੱਕ ਵਾਰੀ ਹੋਰ ਬੋਲ ਦਿਓ ਜੀ।
ਚੁਰਾਨਵੇਂ ਛੇ ਤੇਤੀ ਇਕਾਨਵੇਂ ਚਾਰ ਅਠੱਤੀ।
ਜੀ। ਠੀਕ ਹੈ, ਇਸ ਨੰਬਰ ਤੇ ਬਾਈ ਗੁਰਮੇਲ ਨਾਲ ਕਰ ਲਿਓ ਤੁਸੀਂ ਰਾਬਤਾ ਕਾਇਮ। ਮਿੱਤਰੋ, ਪਿੰਡ ਮੁੱਦਕੀ ਜਿਹੜੀ ਬਾਠ ਵਾਲੀ ਗਲੀ ਬਾਹਰ ਪਿੰਡ ਤੇ ਆ ਕੇ ਗੁਰਮੇਲ ਸਿੰਘ ਭਾਣੇ ਵਾਲੇ ਬਾਈ ਦੇ ਘਰੋਂ ਵੀਡੀਓ ਦਿਖਾਈ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੀ ਜਾਂਦਾ ਵਾ। ਧੰਨਵਾਦ ਤੁਹਾਡਾ ਸਾਰੇ ਭਰਾਵਾਂ ਦਾ ਵੀਡੀਓ ਦੇਖਣ ਲਈ।